ਲਓ ਜੀ, ਆਪਾਂ ਪਿਆਜ਼ ਤੇ ਟਮਾਟਰ ਭੁੰਨ ਲਏ। ਹੁਣ ਬਸ ਆਪਾਂ ਪਾ ਦਾਂਗੇ ਮਸਾਲੇ ਸਾਰੇ, ਹਲਦੀ ਵਗੈਰਾ। ਤੇ ਸਬਜ਼ੀ ਬਣ ਰਹੀ ਹੈ Shimla mirch। Shimla mirch ਪਈਆਂ ਹੀ ਰੈੱਡ ਹੋ ਗਈਆਂ ਤੇ ਬਸ ਅੱਜ ਬਣਾਈ ਹੈ ਆਲੂ, ਕਿਉਂਕਿ ਸੁੱਕੀ ਸਬਜ਼ੀ ਬਹੁਤ ਘੱਟ ਖਾਂਦੇ। ਆਲੂ ਵੀ ਚੀਰ ਲਏ ਆਪਾਂ ਤੇ ਹੁਣ ਆਪਾਂ ਇਹਦੇ 'ਚ ਪਾ ਦਿੰਨੇ ਆ ਮਸਾਲੇ, ਨਮਕ, ਮਿਰਚ। ਬਜ਼ੁਰਗਾਂ ਤੋਂ ਜੀ ਖਾਧੀ ਨਹੀਂ ਜਾਂਦੀ ਹੈ ਨਾ ਸੁੱਕੀ ਸਬਜ਼ੀ, ਬੱਚੇ ਫਿਰ ਵੀ ਪਸੰਦ ਕਰਦੇ ਆ, ਫਿਰ ਕਦੇ ਕਦੇ ਬਣਾਉਣੀ ਪੈ ਜਾਂਦੀ ਹੈ। ਫਿਰ ਵੀ ਮੈਂ ਬਾਹਲੀ ਸੁੱਕੀ ਨਹੀਂ ਬਣਾਉਂਦੀ। ਆਪਾਂ ਆਲੂ ਪਾ ਤੇ ਮਸਾਲਾ ਪਾ ਕੇ, ਤੇ ਹੁਣ ਆਪਾਂ ਪਾ ਦਾਂਗੇ Shimla mirch। ਬਹੁਤ ਹੀ ਸੌਖੀ ਸਬਜ਼ੀ। ਤੜਕਾ ਭੁੰਨਦੀ ਤੋਂ ਘਿਓ ਪੈ ਗਿਆ ਹੱਥ ਤੇ, ਹੁਣ ਪਤਾ ਨਹੀਂ ਛਾਲਾ ਹੋਊਗਾ ਕਿ ਨਹੀਂ। ਆ ਦੇਖੋ, ਇੱਥੇ ਮੱਚ ਰਿਹਾ ਇੰਨਾ ਪਾਰਟ। ਲਓ ਜੀ, ਬਸ ਢੱਕ ਦਾਂਗੇ, ਸਬਜ਼ੀ ਆਪਣੀ ਬਣ ਜੂਗੀ।